ਇਹ ਜਿਹੜੀ 11 ਸਾਲ ਦੀ ਸਰਕਾਰ ਹੈ ਮੋਦੀ ਸਾਹਿਬ ਦੀ, ਇਸ ਦੇ ਵਿੱਚ ਉਹਨਾਂ ਨੇ ਭਾਰਤ ਨੂੰ ਵਿਕਸਿਤ ਭਾਰਤ ਅਤੇ ਆਤਮ ਨਿਰਭਰ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਸੇਵਾ ਨੂੰ ਹੀ ਆਪਣਾ ਸੰਕਲਪ ਬਣਾਇਆ, ਸੁਸ਼ਾਸਨ ਨੂੰ ਇੱਕ ਕਲਚਰ ਜਾਂ ਸੰਸਕ੍ਰਿਤੀ ਬਣਾ ਕੇ ਤੇ ਜੋ ਵੀ ਉਹਨਾਂ ਨੇ ਆਤਮ ਨਿਰਭਰ ਭਾਰਤ ਬਣਾਉਣਾ ਸੀ, ਉਸ ਨੂੰ ਪ੍ਰਾਥਮਿਕਤਾ ਦਿੱਤੀ। ਇਸ ਦੇ ਵਿੱਚ ਮਹਿਲਾਵਾਂ, ਯੂਥ, ਗਰੀਬ ਤੇ ਕਿਸਾਨ, ਇਹਨਾਂ ਲਈ ਵਿਸ਼ੇਸ਼ ਤੌਰ ਤੇ ਕੰਮ ਹੋਏ, ਕਿਉਂਕਿ ਬੀਜੇਪੀ ਦਾ ਤੇ ਮੋਦੀ ਜੀ ਦਾ ਇਹ ਮੰਨਣਾ ਹੈ ਕਿ ਜਿੰਨਾ ਚਿਰ ਹਰ ਵਰਗ ਦਾ ਵਿਕਾਸ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਇਨਫਰਾਸਟ੍ਰਕਚਰ, ਐਨਵਾਇਰਮੈਂਟ, ਹਰ ਚੀਜ਼ ਨੂੰ ਅਸੀਂ ਬਰਾਬਰ ਲੈ ਕੇ ਨਹੀਂ ਚੱਲਦੇ, ਓਨਾ ਚਿਰ ਦੇਸ਼ ਵਿਕਸਿਤ ਦੇਸ਼ ਨਹੀਂ ਮੰਨਿਆ ਜਾ ਸਕਦਾ। ਹਾਲ ਹੀ ਦੇ ਵਿੱਚ ਆਪਰੇਸ਼ਨ ਸਿੰਦੂਰ ਹੋਇਆ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਪਾਕਿਸਤਾਨ ਦੇ ਠਿਕਾਣਿਆਂ ਨੂੰ ਜਾ ਕੇ ਭਾਰਤ ਨੇ ਖਤਮ ਕੀਤਾ ਔਰ ਭਾਰਤ ਨੇ ਪਹਿਲੀ ਵਾਰੀ ਇਹ ਡਿਕਲੇਅਰ ਕੀਤਾ ਕਿ ਕੋਈ ਵੀ ਅੱਤਵਾਦੀ ਜਿਹੜੀ ਕਾਰਵਾਈ ਕਿਸੇ ਵੀ ਦੇਸ਼ ਵੱਲੋਂ ਭਾਰਤ ਦੇ ਵਿਰੁੱਧ ਕੀਤੀ ਜਾਊਗੀ, ਉਸ ਨੂੰ ਅਸੀਂ ਯੁੱਧ ਦੀ ਕਾਰਵਾਈ ਹੀ ਮੰਨਾਂਗੇ। ਔਰ ਇਹ ਜਿਹੜਾ ਯੁੱਧ ਲੜਿਆ ਗਿਆ, ਇਹਦੇ ਵਿੱਚ S-400 ਵਰਗੇ ਮਿਜ਼ਾਈਲ ਸਿਸਟਮ, ਬ੍ਰਹਮੋਸ, ਆਕਾਸ਼ ਵਰਗੀਆਂ ਮਿਜ਼ਾਈਲਾਂ, ਤੇਜਸ ਵਰਗੇ ਜਹਾਜ਼, ਹੈਲੀਕਾਪਟਰ, ਬਹੁਤ ਸਾਰੇ ਜਿਹੜੇ ਮਿਲਟਰੀ ਡਿਫੈਂਸ ਸਿਸਟਮ ਸੀਗੇ, ਉਹ ਭਾਰਤ ਦੇ ਵਿੱਚ ਹੀ ਉਹਨਾਂ ਦੀ ਟੈਕਨੀਕ ਬਣਾਈ ਗਈ, ਭਾਰਤ ਦੇ ਵਿੱਚ ਹੀ ਉਹਨਾਂ ਦਾ ਨਿਰਮਾਣ ਹੋਇਆ। ਤੇ ਆਪਾਂ ਅੱਜ ਦੀ ਡੇਟ ਦੇ ਵਿੱਚ ਜਿਹੜਾ ਭਾਰਤ ਡਿਫੈਂਸ ਦੇ ਸਿਸਟਮਸ ਨੂੰ ਅਸੀਂ ਨਿਰਯਾਤ ਕਰ ਰਹੇ ਹਾਂ, ਸਾਡਾ ਨਿਰਯਾਤ 34 ਗੁਣਾ ਪਹਿਲਾਂ ਨਾਲੋਂ ਵੱਧ ਗਿਆ। ਇਸ ਤੋਂ ਪਹਿਲਾਂ ਵੱਖ-ਵੱਖ ਆਪਰੇਸ਼ਨ ਭਾਰਤ ਨੇ ਚਲਾਏ। ਜਦੋਂ ਰੂਸ ਤੇ ਯੂਕਰੇਨ ਦੀ ਲੜਾਈ ਹੋਈ, ਉੱਥੇ ਸਾਡੇ ਬੱਚੇ ਫਸ ਗਏ ਸੀ ਔਰ ਭਾਰਤ ਹੀ ਇੱਕ ਇਹੋ ਜਿਹਾ ਦੇਸ਼ ਸੀ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਮੋਦੀ ਜੀ ਨੇ ਸਾਡੇ ਭਾਰਤ ਨੂੰ ਇੰਨਾ ਕੁ ਸਾਡਾ ਨਾਂ ਉੱਚਾ ਕੀਤਾ ਹੋਇਆ ਹੈ, ਇੰਨਾ ਕੁ ਭਾਰਤ ਨੂੰ ਸਕਸ਼ਮ ਬਣਾਇਆ ਹੋਇਆ ਹੈ ਕਿ ਉਹਨਾਂ ਨੇ ਕੁਝ ਸਮੇਂ ਲਈ, ਕੁਝ ਘੰਟਿਆਂ ਲਈ ਲੜਾਈ ਰੋਕ ਕੇ ਸਾਡੇ ਬੱਚਿਆਂ ਨੂੰ ਉੱਥੋਂ ਕੱਢਿਆ ਤੇ ਬਾਕੀ ਦੇਸ਼ਾਂ ਦੇ ਬੱਚਿਆਂ ਦੀ ਇਹ ਕੋਸ਼ਿਸ਼ ਸੀ ਕਿ ਉਹ ਵੀ ਭਾਰਤ ਦਾ ਝੰਡਾ ਚੱਕ ਕੇ ਉੱਥੋਂ ਨਿਕਲ ਸਕਣ। ਸੋ ਬਹੁਤ ਵੱਡਾ ਆਪਰੇਸ਼ਨ ਸੀ ਔਰ ਉਹਨਾਂ ਮਾਂ-ਬਾਪ ਤੋਂ ਹੀ ਇਸ ਦੀ ਅਹਿਮੀਅਤ ਸਮਝੀ ਜਾ ਸਕਦੀ ਹੈ ਜਿਨ੍ਹਾਂ ਦੇ ਬੱਚੇ ਉਸ ਟਾਈਮ ਉਸ ਯੁੱਧ ਦੇ ਵਿੱਚ ਫਸੇ ਹੋਏ ਸੀ।
ਕੋਵਿਡ ਦੇ ਦੌਰਾਨ ਵੰਦੇ ਭਾਰਤ ਮਿਸ਼ਨ ਚਲਾ ਕੇ ਵੱਖ-ਵੱਖ ਦੇਸ਼ਾਂ ਤੋਂ ਆਪਣੇ ਨਾਗਰਿਕਾਂ ਨੂੰ ਭਾਰਤ ਦੇ ਵਿੱਚ ਵਾਪਸ ਲੈ ਕੇ ਆਏ ਔਰ ਹੁਣ ਸਾਡਾ ਦੇਸ਼ ਚੌਥੀ ਵੱਡੀ ਅਰਥ ਵਿਵਸਥਾ ਬਣ ਚੁੱਕਿਆ ਹੈ। ਹਾਲ ਹੀ ਦੇ ਵਿੱਚ ਅਸੀਂ ਜਾਪਾਨ ਨੂੰ ਓਵਰਟੇਕ ਕਰਕੇ ਔਰ ਜਰਮਨੀ ਤੋਂ ਅਸੀਂ ਬਹੁਤ ਥੋੜਾ ਹੀ ਪਿੱਛੇ ਹਾਂ, ਜਿਸ ਨੂੰ ਅਸੀਂ ਜਲਦ ਪਾਰ ਕਰਕੇ ਤੀਜੀ ਅਰਥ ਵਿਵਸਥਾ ਬਣਨ ਜਾ ਰਹੇ ਹਾਂ। ਜਿਹੜੀ ਵਿਸ਼ਵ ਦੀ ਡਿਜੀਟਲ ਪੇਮੈਂਟਸ ਹੈਗੀਆਂ, 49% ਡਿਜੀਟਲ ਪੇਮੈਂਟਸ ਪੂਰੀ ਦੁਨੀਆ ਦੇ ਵਿੱਚੋਂ ਭਾਰਤ ਦੇ ਵਿੱਚ ਹੁੰਦੀਆਂ ਔਰ ਜਿਹੜਾ ਸਾਡਾ ਗੁੱਡਸ ਐਂਡ ਸਰਵਿਸਿਜ਼ the export ਹੈ, ਉਹ 825 ਅਰਬ ਡਾਲਰ ਤੱਕ ਪਹੁੰਚ ਗਈ ਹੈ। UPI ਦਾ ਲੈਣ ਦੇਣ ਦਾ ਜਿਹੜਾ ਕੰਮ ਹੈ UPI ਰਾਹੀਂ, ਉਹ 24 ਲੱਖ ਕਰੋੜ ਤੇ ਪਹੁੰਚ ਗਿਆ। ਸਾਡੇ ਇੰਟਰਨੈਟ ਯੂਜ਼ਰਸ ਜਿਹੜੇ ਹੈਗੇ ਆ, ਉਹ 97 ਕਰੋੜ ਤੇ ਪਹੁੰਚ ਗਏ। ਜੈਮ ਪੋਰਟਲ ਰਾਹੀਂ ਜਿਹੜੀ ਸਰਕਾਰੀ ਖਰੀਦ ਕਰਨ ਦਾ ਇੱਕ ਇਨੀਸ਼ੀਏਟਿਵ ਸਰਕਾਰ ਵੱਲੋਂ ਲਿਆ ਗਿਆ, ਉਸ ਨਾਲ ਪਾਰਦਰਸ਼ਤਾ ਤੇ ਐਫੀਸ਼ੀਐਂਸੀ ਦੇ ਵਿੱਚ ਵਾਧਾ ਹੋਇਆ ਤੇ ਜਿਹੜਾ UPI ਤੇ ਡਿਜੀ ਲਾਕਰ ਦਾ ਸਿਸਟਮ ਹੈ, ਇਹ ਵਿਸ਼ਵ ਵਾਸਤੇ ਇੱਕ ਐਗਜ਼ਾਮਪਲ ਬਣਿਆ ਹੋਇਆ ਹੈ ਔਰ ਬਹੁਤ ਸਾਰੇ ਦੇਸ਼ਾਂ ਨੇ ਸਾਡੇ ਤੋਂ ਇਹ ਸੌਫਟਵੇਅਰ ਦੀ ਮੰਗ ਕੀਤੀ ਹੈ ਕਿ ਉਹ ਇਹ ਸੌਫਟਵੇਅਰਸ ਨੂੰ ਵਰਤ ਸਕਣ। ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਕਿ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਆਉਣ, ਇਹ ਇੱਕ ਇਹੋ ਜਿਹਾ ਇਨੀਸ਼ੀਏਟਿਵ ਹੈ ਜਿਹਦੇ ਨਾਲ ਫਿਰ ਮੈਂ ਕਹੂੰਗੀ ਕਿ ਪਾਰਦਰਸ਼ਤਾ ਵੀ ਆਈ ਹੈ, ਵਿਚੋਲਿਆਂ ਦਾ ਰੋਲ ਘਟਿਆ, ਕਰਪਸ਼ਨ ਘਟੀ ਹੈ ਔਰ ਬਹੁਤ ਸਾਰੇ ਲਾਭਪਾਤਰੀ ਡਾਇਰੈਕਟਲੀ ਆਪਣੇ ਪੈਸੇ ਆਪਣੇ ਖਾਤਿਆਂ ਦੇ ਵਿੱਚ ਪਵਾ ਕੇ ਲਾਭ ਲੈ ਪਾ ਰਹੇ ਆ। ਇਸ ਤੋਂ ਬਿਨਾਂ ਈਜ਼ ਆਫ ਡੂਇੰਗ ਬਿਜ਼ਨਸ ਕਰਕੇ 142ਵੇਂ ਰੈਂਕ ਤੋਂ ਅਸੀਂ 63ਵੇਂ ਰੈਂਕ ਤੇ ਆ ਚੁੱਕੇ ਹਾਂ ਔਰ 1.80 ਲੱਖ ਤੋਂ ਵੱਧ ਕੰਪਨੀਆਂ ਨਵੀਆਂ ਰਜਿਸਟਰ ਹੋਈਆਂ ਭਾਰਤ ਦੇ ਵਿੱਚ ਔਰ ਭਾਰਤ ਦੇ ਵਿੱਚ ਇਨਵੈਸਟਮੈਂਟ ਵਧੀ ਹੈ। ਮੱਧਮ ਵਰਗ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ, ਸੁਖਾਲਾ ਬਣਾਉਣ ਵਾਸਤੇ ਹਾਲ ਹੀ ਦੇ ਬਜਟ ਦੇ ਵਿੱਚ 12.75 ਲੱਖ ਦੀ ਛੋਟ ਇਨਕਮ ਟੈਕਸ ਦੇ ਵਿੱਚ ਦੇ ਕੇ, 12.75 ਲੱਖ ਦੀ ਆਮਦਨ ਤੱਕ ਨੂੰ ਇਨਕਮ ਟੈਕਸ ਦੇ ਵਿੱਚ ਛੋਟ ਦੇ ਕੇ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਔਰ ਮੱਧਮ ਵਰਗ ਲਈ ਬਹੁਤ ਵੱਡਾ ਉਪਰਾਲਾ ਪਹਿਲੀ ਵਾਰੀ ਕਿਸੇ ਨੇ ਕੀਤਾ। ਚੰਦਰਯਾਨ ਤੇ ਗਗਨਯਾਨ ਵਰਗੇ ਜਿਹੜੇ ਇਹ ਪ੍ਰੋਜੈਕਟ ਹੈ, ਜਿਹੜੇ ਮਿਸ਼ਨ ਹੈ, ਇਸ ਦੇ ਨਾਲ ਜਿਹੜੇ ਸਾਡੇ ਵਿਗਿਆਨੀ ਹੈ, ਜਿਹੜਾ ਸਾਡਾ ਅੰਦਰਲਾ ਟੈਲੈਂਟ ਹੈ, ਉਸ ਨੂੰ ਇੱਕ ਮੌਕਾ ਮਿਲਿਆ ਕਿ ਉਹ ਇਸ ਦੇ ਵਿੱਚ ਪਾਰਟਿਸਿਪੇਟ ਕਰ ਸਕਣ ਔਰ ਸਾਡੇ ਬੱਚੇ ਹੁਣ ਇਸਰੋ ਵੱਲ ਜਾਣ ਦੀ ਉਹਨਾਂ ਦਾ ਇੱਕ ਉਤਸ਼ਾਹ ਬਣਿਆ ਕਿ ਵੀ ਅਸੀਂ ਵੀ ਸਾਇੰਸ ਜਾਂ ਵਿਗਿਆਨ ਦੇ ਵਿੱਚ ਕੁਛ ਨਾ ਕੁਛ ਕਰ ਸਕਦੇ ਹਾਂ।
ਹਾਲ ਹੀ ਦੇ ਵਿੱਚ ਚਨਾਬ ਦੇ ਉੱਤੇ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ ਬਣਾਇਆ ਗਿਆ ਔਰ 111 ਵਾਟਰਵੇ, ਜਾਣੀ ਕਿ ਜਿਹੜੇ ਪਾਣੀ ਰਾਹੀਂ ਆਵਾਜਾਈ, ਨੈਸ਼ਨਲ ਵਾਟਰਵੇ ਡਿਕਲੇਅਰ ਹੋਏ ਨੇ ਤੇ 3600 ਕਿਲੋਮੀਟਰ ਹਾਈ ਸਪੀਡ ਕੋਰੀਡੋਰ ਬਣੇ ਹੈ। ਇਸ ਤੋਂ ਬਿਨਾਂ ਹਰ ਰੋਜ਼ 34 ਕਿਲੋਮੀਟਰ ਨੈਸ਼ਨਲ ਹਾਈਵੇ ਬਣਦੇ ਹੈ। 25-26 ਦੇ ਵਿੱਚ ਖੇਤੀ ਦਾ ਬਜਟ 5 ਗੁਣਾ ਵਧਾਇਆ ਗਿਆ। 11 ਕਰੋੜ ਕਿਸਾਨਾਂ ਨੂੰ ਸਨਮਾਨ ਨਿਧੀ ਯੋਜਨਾ ਤਹਿਤ ਲਾਭ ਦਿੱਤਾ ਜਾ ਰਿਹਾ ਹੈ ਔਰ ਗਰੀਬ ਕਲਿਆਣ ਯੋਜਨਾ ਦੇ ਤਹਿਤ 81 ਕਰੋੜ ਲੋਕਾਂ ਨੂੰ ਮੁਫਤ ਅਨਾਜ, 4 ਕਰੋੜ ਤੋਂ ਜ਼ਿਆਦਾ ਪੱਕੇ ਘਰ, 15 ਕਰੋੜ ਘਰਾਂ ਨੂੰ ਪੀਣ ਵਾਲਾ ਪਾਣੀ, 12 ਕਰੋੜ ਸ਼ੌਚਾਲਿਆ ਬਣਾਏ ਗਏ। ਧਾਰਾ 370 ਨੂੰ ਹਟਾਉਣਾ, ਰਾਮ ਮੰਦਰ ਨੂੰ ਹਟਾਉਣਾ, ਰਾਮ ਮੰਦਰ ਬਣਾਉਣਾ, ਟ੍ਰਿਪਲ ਤਲਾਕ ਨੂੰ ਹਟਾਉਣਾ ਅਜਿਹੇ ਕਦਮ ਹੈ ਜਿਹੜੇ ਕਿ ਬਹੁਤ ਸਾਲਾਂ ਤੋਂ ਪੈਂਡਿੰਗ ਪਏ ਸੀ ਔਰ ਸਿਰਫ ਮੋਦੀ ਜੀ ਨੇ ਹੀ ਉਹਨਾਂ ਨੂੰ ਸਾਕਾਰ ਕਰਕੇ ਦਿਖਾਇਆ। ਇਸ ਤੋਂ ਬਿਨਾਂ 23 ਏਮਸ, 8 ਨਵੇਂ ਆਈਆਈਐਮ, 7 ਨਵੇਂ ਆਈਆਈਟੀ ਔਰ 490 ਨਵੀਆਂ ਯੂਨੀਵਰਸਿਟੀਆਂ ਬਣਾਈਆਂ ਗਈਆਂ। ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ 40 ਕਰੋੜ ਤੋਂ ਵੱਧ ਲੋਕ ਆਪਣਾ ਸਵਸਥ ਕਾਰਡ ਬਣਾ ਕੇ ਲਾਭ ਲੈ ਰਹੇ ਹੈ। ਵਾਤਾਵਰਨ ਵਾਸਤੇ 500 gigawatt energy non fossil fuels ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ 17,000 ਤੋਂ ਵੱਧ ਗ੍ਰਾਮੀਣ ਸਵਸਥ ਕੇਂਦਰ ਅਤੇ 11,000 ਤੋਂ ਵੱਧ ਸ਼ਹਿਰੀ ਸਵਸਥ ਕੇਂਦਰ ਬਣਾ ਕੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਣ ਦੀ ਵਿਵਸਥਾ ਹੈ।